ਦੇਖੋ ਜੀ, ਜਦੋਂ ਸਰਕਾਰ ਸੱਤਾ 'ਚ ਆਈ ਸੀ, ਸਰਕਾਰ ਨੇ ਵਾਅਦੇ ਕੀਤੇ ਸੀ ਵੀ ਅਸੀਂ ਘਰ ਘਰ ਨੌਕਰੀ ਦੇਵਾਂਗੇ, ਜਿਹੜੇ ਕੱਚੇ ਮੁਲਾਜ਼ਮ ਆ, ਚਾਹੇ ਉਹ ਆਊਟਸੋਰਸ ਤੇ ਆ, ਚਾਹੇ ਉਹ ਕੰਟਰੈਕਟ ਤੇ ਆ, ਅਸੀਂ ਇਹਨਾਂ ਨੂੰ ਪੱਕੇ ਕਰਾਂਗੇ। ਪਰ ਸੱਤਾ 'ਚ ਆਉਣ ਤੋਂ ਜਦੋਂ ਸੱਤਾ 'ਚ ਸਰਕਾਰ ਆਈ, ਸਰਕਾਰ ਨੇ ਆਵਦੀਆਂ ਉਹ ਨੀਤੀਆਂ ਬਦਲ ਕੇ ਇੱਕ ਲੋਕ ਮਾਰੂ ਨੀਤੀਆਂ ਸ਼ੁਰੂ ਕਰਤੀਆਂ, ਕੱਚੀਆਂ ਭਰਤੀਆਂ ਸ਼ੁਰੂ ਕਰਤੀਆਂ। ਜਿਹੜਾ ਇਹਨਾਂ ਇਹੀ ਕਿਹਾ ਸੀ ਵੀ ਅਸੀਂ ਕੱਚਾ ਨਾਂ ਦਾ ਸ਼ਬਦ ਹੀ ਨਹੀਂ ਰਹਿਣ ਦੇਣਾ। ਮੈਨੂੰ ਲੱਗਦਾ ਵੀ ਕਹਿਣ 'ਚ ਇਹਨਾਂ ਤੋਂ ਉੱਥੇ ਗਲਤੀ ਹੋ ਗਈ ਸੀ, ਦਿਲੋਂ ਤਾਂ ਇਹੀ ਕਹਿ ਰਹੇ ਸੀ ਵੀ ਅਸੀਂ ਪੱਕਾ ਨਾਂ ਦਾ ਸ਼ਬਦ ਨਹੀਂ ਰਹਿਣ ਦੇਣਾ, ਯਾਨੀ ਕਿ ਇਹ ਪੱਕੀ ਭਰਤੀ ਕੋਈ ਨਹੀਂ ਕਰ ਰਹੇ। ਜਿੰਨੀਆਂ ਵੀ ਭਰਤੀਆਂ ਕਰ ਰਹੇ ਆ, ਉਹ ਕੱਚੇ ਸਟਾਫ ਭਰਤੀ ਕਰ ਰਹੇ ਆ ਕਿਸੇ ਵੀ ਡਿਪਾਰਟਮੈਂਟ, ਯਾਨੀ ਕਿ ਇਹ ਸਰਕਾਰੀ ਡਿਪਾਰਟਮੈਂਟਾਂ ਦਾ ਭੋਗ ਪਾਉਣਾ ਚਾਹੁੰਦੇ ਆ, ਇਹ ਸਰਕਾਰੀ ਡਿਪਾਰਟਮੈਂਟਾਂ ਨੂੰ ਬੰਦ ਕਰਨਾ ਚਾਹੁੰਦੇ ਆ, ਤਾਂ ਜੋ ਨਿੱਜੀ ਜੋ ਵੀ ਪ੍ਰਾਈਵੇਟ ਆਪਰੇਟਰ ਆ ਜਾਂ ਨਿੱਜੀ ਜਿਹੜੇ ਵੱਡੇ ਘਰਾਣੇ ਆ, ਉਹਨਾਂ ਨੂੰ ਲਾਹਾ ਦੇਣਾ ਚਾਹੁੰਦੇ ਆ। ਇਸ ਕਰਕੇ ਅਸੀਂ ਟਰਾਂਸਪੋਰਟ ਨੂੰ ਬਚਾਉਣ ਖਾਤਰ ਅਸੀਂ 9, 10, 11 ਦੀ ਹੜਤਾਲ ਰੱਖੀ ਆ, ਜਿਹਦੇ 'ਚ 9 ਦੀ ਸਾਡੇ ਪ੍ਰਧਾਨ ਨੇ ਪਹਿਲਾਂ ਹੀ ਦੱਸ ਦਿੱਤਾ ਵੀ ਦੇਸ਼ ਵਿਆਪੀ ਹੜਤਾਲ ਆ, ਚਾਹੇ ਉਹ ਕਿਰਤ ਕਾਨੂੰਨਾਂ ਦੀ ਗੱਲ ਹੋਵੇ, ਚਾਹੇ 8 ਤੋਂ 12 ਘੰਟੇ ਕੰਮ ਕਰਨ ਦੀ ਗੱਲ ਹੋਵੇ, ਚਾਹੇ ਉਹ ਨਿੱਜੀਕਰਨ ਨੂੰ ਰੋਕਣ ਦੀ ਗੱਲ ਹੋਵੇ, ਅਸੀਂ ਉਹ ਸਾਡਾ ਸਮਰਥਨ ਹੈ। ਜਿੱਥੇ ਵੀ ਫਰੀਦਕੋਟ ਜ਼ਿਲ੍ਹੇ 'ਚ ਧਰਨਾ ਲੱਗਿਆ ਹੋਊਗਾ, ਅਸੀਂ ਸਾਰੀਆਂ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਨਾਲ ਲੈ ਕੇ ਅਸੀਂ ਉਹ ਧਰਨੇ 'ਚ ਵੱਡੀ ਗਿਣਤੀ ਸ਼ਮੂਲੀਅਤ ਕਰਾਂਗੇ ਤੇ 10 ਤਰੀਕ ਨੂੰ ਅਸੀਂ ਮੁੱਖ ਮੰਤਰੀ ਦਾ ਚੰਡੀਗੜ੍ਹ ਵਿਰੋਧ ਪ੍ਰਦਰਸ਼ਨ ਕਰਾਂਗੇ। ਮੁੱਖ ਮੰਤਰੀ ਨੂੰ ਯਾਦ ਕਰਾਵਾਂਗੇ ਵੀ ਤੁਸੀਂ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਵੀ ਅਸੀਂ ਸਾਰੇ ਮੁਲਾਜ਼ਮ ਪੱਕੇ ਕਰਾਂਗੇ, ਅੱਜ ਕਿੱਥੇ ਗਏ ਉਹ ਤੁਹਾਡੇ ਵਾਅਦੇ? ਪਿਛਲੀ 2024 ਦੀ 1 ਜੁਲਾਈ ਨੂੰ ਸਾਡੀ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੀ, ਜਿੱਥੇ ਮੁੱਖ ਮੰਤਰੀ ਨੇ ਇਹੀ ਕਿਹਾ ਸੀ ਵੀ ਟਰਾਂਸਪੋਰਟ ਵਿਭਾਗ ਦੀ ਇੱਕ ਅਲੱਗ ਪਾਲਿਸੀ ਬਣਾਈ ਜਾਵੇ, ਕਿਉਂਕਿ ਅਸੀਂ ਮੁੱਖ ਮੰਤਰੀ ਨੂੰ ਜਾਣੂ ਕਰਾਇਆ ਸੀ ਵੀ ਜਿਹੜਾ ਸਾਡੇ ਟਰਾਂਸਪੋਰਟਰ ਆ ਜਾਂ ਸਾਡੇ ਡਰਾਈਵਰ ਕਨੈਕਟਰ ਆ, ਜਿਹੜੇ ਟਰਾਂਸਪੋਰਟ ਧੰਦੇ ਨਾਲ ਸੰਬੰਧਿਤ ਆ, ਡਰਾਈਵਰ ਕਨੈਕਟਰ ਚਾਹੇ ਵਰਕਸ਼ਾਪ ਦੇ ਸਾਥੀ, ਕਿਤੇ ਵੀ ਡਿਊਟੀ ਤੋਂ 1 ਮਿੰਟ ਨਹੀਂ ਲੇਟ ਹੋ ਸਕਦੇ। ਇਸ ਕਰਕੇ ਅਸੀਂ ਮੰਗ ਕੀਤੀ ਸੀ, ਚਾਹੇ ਉਹ ਕਰੋਨਾ ਦਾ ਟਾਈਮ ਹੋਵੇ, ਚਾਹੇ ਉਹ ਜੰਗ ਦਾ ਟਾਈਮ ਹੋਵੇ, ਚਾਹੇ ਹੜ੍ਹ ਆਉਣ ਜਾਂ ਕਿਤੇ ਵੀ ਕੋਈ ਦੇਸ਼ ਤੇ ਮੁਸੀਬਤ ਆਉਂਦੀ ਆ, ਇਹ ਇੱਕ ਫੌਜ ਦੀ ਤਰ੍ਹਾਂ ਮੁਲਾਜ਼ਮ ਕੰਮ ਕਰਦੇ ਆ। ਇਸ ਕਰਕੇ ਮੁੱਖ ਮੰਤਰੀ ਨੇ ਸਾਡੀ ਮੰਗ ਸਵੀਕਾਰ ਕਰੀ ਸੀ ਵੀ ਟਰਾਂਸਪੋਰਟ ਦੀ ਅਲੱਗ ਪਾਲਿਸੀ ਬਣਾਈ ਜਾਵੇ। ਪਰ ਇੱਕ ਸਾਲ ਹੋ ਗਿਆ ਮੁੱਖ ਮੰਤਰੀ ਦੀ ਮੀਟਿੰਗ ਨੂੰ, ਇੱਕ ਮਹੀਨੇ ਦਾ ਸਮਾਂ ਕਿਹਾ ਸੀ ਮੁੱਖ ਮੰਤਰੀ ਨੇ ਵੀ ਅਸੀਂ ਇੱਕ ਮਹੀਨੇ ਦੇ ਵਿੱਚ ਤੁਹਾਡੀ ਪਾਲਿਸੀ ਬਣਾ ਕੇ ਲਾਗੂ ਕਰਾਂਗੇ, ਪਰ ਅੱਜ ਸਰਕਾਰ ਉਹਨਾਂ ਚੀਜ਼ਾਂ ਤੋਂ ਭੱਜਦੀ ਆ ਰਹੀ ਹੈ। ਇਸ ਕਰਕੇ ਅਸੀਂ ਹੜਤਾਲ ਕਰ ਰਹੇ ਹਾਂ ਵੀ ਸੁੱਤੀ ਹੋਈ ਸਰਕਾਰ ਨੂੰ ਜਗਾ ਸਕੀਏ ਤੇ ਆਪਣੇ ਜਿਹੜੇ ਹੱਕੀ ਤੇ ਜਾਇਜ਼ ਮੰਗਾਂ ਦੀ ਉਹਨਾਂ ਦੀ ਪ੍ਰਾਪਤੀ ਕਰ ਸਕੀਏ।